ਜੋ ਅਨੰਦਪੁਰ ਸਾਹਿਬ ਦੀ ਕਨਸਟੀਟੂਐਂਸੀ 'ਚ ਹੋਣਾ ਚਾਹੀਦਾ ਸੀ, ਉਹ ਸ਼ਾਇਦ ਉਹਨੂੰ ਓਨਾ ਫੇਅਰ ਚਾਂਸ ਮਿਲਿਆ ਨਹੀਂ। ਸੋ ਤੁਹਾਡੀ ਪ੍ਰਾਇਓਰਟੀਜ਼ ਕੀ ਰਹਿਣ ਵਾਲੀਆਂ ਇੱਥੋਂ ਲਈ, ਖਾਸ ਕਰਕੇ ਇਸ ਪਿੰਡ ਦੀ ਗੱਲ ਕਰੀਏ ਜਿੱਥੇ ਬੈਠੇ?
ਜਿੱਥੇ ਤੱਕ ਇਸ ਪਿੰਡ ਦੀ ਗੱਲ ਹੈ ਜਾਂ ਇਸ ਇਲਾਕੇ ਦੀ ਗੱਲ ਹੈ, ਤੁਸੀਂ ਬਿਲਕੁਲ ਠੀਕ ਕਿਹਾ ਕਿ ਉਰੇ ਬੱਚਿਆਂ ਦਾ ਰੁਝਾਨ ਸਪੋਰਟਸ ਵਾਲੇ ਪਾਸੇ ਹੈ। ਮੈਂ ਪਰਸੋਂ ਨਵਾਂ ਸ਼ਹਿਰ ਦੇ ਵਿੱਚ ਵੀ ਇੱਕ ਪਬਲਿਕ ਐਡਰੈਸ ਕਰ ਰਿਹਾ ਸੀਗਾ ਤੇ ਉੱਥੇ ਵੀ ਦੋ ਬੇਟੀਆਂ ਆਈਆਂ ਔਰ ਉਹਨਾਂ ਨੇ ਆ ਕੇ ਕਿਹਾ ਕਿ ਸਰ, ਅਸੀਂ ਤੁਹਾਡੇ ਸੰਗਰੂਰ ਦੇ ਐਥਲੈਟਿਕਸ ਟਰੈਕ ਤੋਂ ਗੋਲਡ ਮੈਡਲ ਜਿੱਤ ਕੇ ਆਏ ਹਾਂ, ਅਸੀਂ ਤੁਹਾਡੇ ਸੰਗਰੂਰ ਦੇ ਐਥਲੈਟਿਕਸ ਟਰੈਕ ਤੋਂ ਬ੍ਰੌਂਜ਼ ਮੈਡਲ ਜਿੱਤ ਕੇ ਆਏ ਹਾਂ। ਤੇ ਮੈਂ ਉਹਨਾਂ ਨੂੰ ਵੀ ਪ੍ਰੋਮਿਸ ਕੀਤਾ ਕਿ ਸਾਨੂੰ ਤੁਹਾਨੂੰ ਜਿੱਥੇ ਵੀ ਟਰੈਕ ਚਾਹੀਦਾ ਹੋਊਗਾ, ਆਪਾਂ ਜ਼ਿਲ੍ਹੇ ਪੱਧਰ ਦੇ ਉੱਪਰ ਇੱਕ ਐਥਲੈਟਿਕਸ ਟਰੈਕ ਦੀ ਪ੍ਰੋਵੀਜ਼ਨ ਕਰਾਂਗੇ, ਜਿੱਥੇ ਵੀ ਸਪੇਸ ਅਵੇਲੇਬਲ ਹੋਊਗੀ, ਜਿੱਥੇ ਵੀ ਸਪੋਰਟਸ ਇਨਫਰਾਸਟ੍ਰਕਚਰ ਵਾਸਤੇ ਸਪੇਸ ਸਪੇਸ ਅਵੇਲੇਬਲ ਹੋਊਗੀ। ਇਸੇ ਤਰੀਕੇ ਨਾਲ ਅਗਰ ਉਰੇ ਫੁੱਟਬਾਲ ਦੀ ਗੱਲ ਹੈ ਤਾਂ ਜਿੱਥੇ ਜਿੱਥੇ ਅਦਾਰੇ ਬਣਾਉਣ ਦੀ ਲੋੜ ਹੋਊਗੀ, ਅਸੀਂ ਉੱਥੇ ਅਦਾਰੇ ਖੜ੍ਹੇ ਕਰਾਂਗੇ। ਗਵਰਨਮੈਂਟਸ ਬਹੁਤ ਗਵਰਨਮੈਂਟਸ ਕੋਲ ਬਹੁਤ ਪੈਸਾ ਹੁੰਦਾ ਹੈ। ਅੱਜ ਕੱਲ੍ਹ ਬੜੀਆਂ ਕੰਪਨੀਆਂ ਕਾਰਪੋਰੇਟ ਸੋਸ਼ਲ ਰਿਸਪੌਂਸਿਬਿਲਟੀ 'ਚ ਬਹੁਤ ਪੈਸਾ ਦਿੰਦੀਆਂ। ਆਈਡੀਆ ਹੈ, ਤੁਹਾਨੂੰ ਪੈਸਾ ਲੈਣਾ ਆਉਣਾ ਚਾਹੀਦਾ ਹੈ, ਤੁਹਾਨੂੰ ਪੈਸਾ ਲੈਣ ਦੀ ਸਮਝ ਹੋਣੀ ਚਾਹੀਦੀ ਹੈ। ਅੱਜ ਕੱਲ੍ਹ ਸਮਾਜ ਸੇਵੀ ਕੰਮਾਂ ਵਾਸਤੇ ਬਹੁਤ ਸਾਰਾ ਪੈਸਾ ਹੈ।